ਇਕੋ ਸਾਡੇ ਸਾਹ ਮਨਜੀਤ ਸ਼ੌਰਾਂ ਦੀ ਪਹਿਲੀ ਚ ਅੱਜ ਸਵੇਰੇ 8:30 ਦਾ ਵਾਕਿਆ 8:30 ਦਾ ਵਾਕਿਆ ਜਦੋਂ ਪਿੰਡ ਉਦੋਕੇ ਇਹ ਖੁਰਦ ਤੇ ਕਲਾਂ ਦੋ ਵੱਡੇ ਪਿੰਡ ਨੇ ਔਰ ਜੋ ਦਰਸ਼ਨ ਜੋ ਗੱਲ ਆ ਰਹੀ ਹੈ ਸਾਹਮਣੇ ਕਿ ਕਾਜ਼ੀ ਕੋਰਟ ਇਹ ਦੋ ਤਿੰਨ ਹਿੱਸਿਆਂ 'ਚ ਇਹ ਬੰਬ ਜਿਹੜਾ ਜਦ ਡਿੱਗਿਆ ਤੇ ਕਾਜ਼ੀ ਕੋਰਟ ਕਿਉਂਕਿ ਉਹਦੀ ਹੱਦ ਨਾਲ ਹੀ ਲੱਗਦੀ ਆ ਉਦੋਕੇ ਉਦੋਕੇ ਖੁਰਦ ਆ ਬਿਲਕੁਲ ਆ ਘਰਾਂ ਦੇ ਨਾਲ ਹੀ ਇਹ ਬੰਮ ਆ ਕੇ ਡਿੱਗਿਆ ਜਿਹੜਾ ਪਾਕਿਸਤਾਨ ਤੋਂ ਫਾਇਰਿੰਗ ਹੋ ਰਹੀ ਆ ਔਰ ਗੁਰੂ ਸਾਹਿਬ ਦੀ ਬੜੀ ਕਿਰਪਾ ਕੀ ਜਾਨੀ ਮਾਲੀ ਨੁਕਸਾਨ ਤੋਂ ਬਚਾਰਿਆ ਕਹਿੰਦੇ ਬੱਚੇ ਵੀ ਸਵੇਰੇ ਖੇਡਦੇ ਸੀ ਔਰ ਰਿਹਾਇਸ਼ੀ ਇਲਾਕਾ ਪਿੰਡ ਦੇ ਨੇੜੇ ਤੇੜੇ ਦੇ ਲੋਕ ਬਾਈਕਾਂ 'ਚ ਬੈਠੇ ਆ ਤੋ ਬਹੁਤ ਬਚਾਅ ਹੋਇਆ ਗੁਰੂ ਸਾਹਿਬ ਦਾ ਪਹਿਲਾਂ ਸ਼ੁਕਰਾਨਾ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਆ ਘਰ ਦਾ ਵੀ ਬਚਾਰਿਆ ਗਿਆ ਬੱਚਿਆਂ ਦਾ ਵੀ ਜਿਹੜੇ ਬਾਹਰ ਖੇਡਦੇ ਸੀ ਵਚਾਰ ਰਹਿ ਗਿਆ ਔਰ ਇਹ ਉਹ ਤਸਵੀਰ ਹੈ ਜਿਹੜੀ ਮੈਂ ਅੱਗੇ ਤੁਹਾਨੂੰ ਵਟਸਐਪ ਵੀ ਕਰਾਂਗਾ ਕਿਉਂਕਿ ਭਾਜੀ ਹਰਾਂ ਦੇ ਸਾਹਮਣੇ ਸਾਰਾ ਵਾਕਿਆ ਹੋਇਆ ਐ ਸੋ ਇਹ ਆਪ ਵੀ ਆਪਦੇ ਦੱਸਣਗੇ ਕਿ ਕੀ ਹੋਇਆ ਕਿੰਨਾ ਵੱਡਾ ਖੜਕਾ ਸੁਣਿਆ ਤੇ ਸਾਰੀ ਗੱਲ ਦੱਸੋ ਇਹਨਾਂ ਨੂੰ ਆਪ ਤੁਸੀਂ ਇੱਧਰ ਸੋਚੋ ਨਾਲ ਆਜੋ ਨਾਲ ਤੁਸੀਂ ਨਾਲ ਇਹ ਕਰੀਬ 8:30 ਦੇ ਕਰੀਬ ਧਮਾਕਾ ਹੋਇਆ ਸੀ ਇੱਕ ਪਾਰਟ ਇੱਥੇ ਡੇਪਿਆ ਸੀ ਇੱਕ ਪਾਰਟ ਕਰਦੇ ਪਰਲੇਵੰਨੇ ਜਾ ਕੇ ਡਿੱਗਾ ਜੀ ਇਹ ਤਿੰਨਾ ਪਾਟਾਂ ਦੇ ਵਿੱਚ ਇੱਥੇ ਹੋਇਆ ਜੀ ਗੁਨਾਲ ਦੇ ਪਿੰਡ ਵੀ ਦੱਸਿਆ ਯਾਰ ਇਹ ਹੁਰ ਕਿਹੜਾ ਪਿੰਡ ਲੱਗਿਆ ਇੱਕ ਕਾਜੀ ਕੋਟ ਹੈ ਜੀ ਨਹੀਂ ਇਧਰ ਜੀ ਮਕਤੇ ਕੋਟ ਜੀ ਮਕਤੇ ਕੋਟ ਹੈ ਤਿੰਨਾ ਪਿੰਡਾਂ ਵਿੱਚ ਤਿੰਨਾ ਪਿੰਡਾਂ ਦੇ ਵਿੱਚ ਉਹ ਗੁਰਦਾਸਪੁਰ ਚ ਪੈ ਨਹੀਂ ਕਰਦਾ ਇਹ ਗੁਰਦਾਸਪੁਰ ਦੇ ਵਿੱਚ ਹੀ ਹੈ ਜੀ ਨੁਕਸਾਨ ਕੋਈ ਨਹੀਂ ਹੋਇਆ ਜੀ ਇਹ ਤੁਸੀਂ ਆਰਮੀ ਪਰਸਨ ਹੋ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਆਪਣੇ ਵੱਲੋਂ ਜਿੰਨੇ ਆਪਣੇ ਸਰਕਾਰ ਨੇ ਦਿਹਾਤਾਂ ਦਿੱਤੀਆਂ ਵਾਂ ਉਹ ਦਿਹਾਤਾਂ ਦੇ ਉੱਪਰ ਪੂਰਾ ਚਲੋ ਜਿਵੇਂ ਉਹ ਰਾਤ ਨੂੰ ਲਾਈਟ ਬੰਦ ਕਰਨ ਵਾਸਤੇ ਕਿਹਾ ਵਾ ਕਈ ਆਪਣੇ ਵੀਰ ਆ ਉਹ ਲਾਈਟ ਜਗਾ ਕੇ ਸੌਂਦੇ ਆ ਉਹਦੇ ਵੀ ਆਪਾਂ ਨੂੰ ਨੁਕਸਾਨ ਆ ਬਾਕੀ ਇਹ ਆ ਜੋ ਵੀ ਆਪਾਂ ਨੂੰ ਉਪਰੋਂ ਦੇ ਹਤਾਤਾਂ ਆ ਜੇ ਅੰਦਰ ਰਹਿਣਾ ਅੰਦਰ ਰਹਿਣ ਦੀਆਂ ਦਿਹਾਤਾਂ ਜਿੱਦਾਂ ਮੰਨ ਲਓ ਅੰਦਰ ਅੰਦਰ ਥੋੜਾ ਨੁਕਸਾਨ ਘੱਟ ਹੁੰਦਾ ਜਿੱਦਾਂ ਬਾਹਰ ਡਿੱਗਾ ਬਾਹਰ ਨੁਕਸਾਨ ਉਹ ਪਾਟ ਜਿਹੜਾ ਨਾ ਉਹ ਬਾਕੀ ਹੋਰ ਫਟਦਾ ਇਹ ਉੱਪਰ ਹਵਾ 'ਚ ਫਟ ਗਿਆ ਨਾ ਜੇ ਥੱਲੇ ਆ ਕੇ ਫਟਦਾ ਬਹੁਤ ਨੁਕਸਾਨ ਹੀ ਉਹ ਨਿੱਕੇ ਨਿੱਕੇ ਟੋਟੀ ਹੋ ਜਾਂਦੇ ਆ ਇਹ ਕਰਕੇ ਵੈਸੇ ਆਪਣੀ ਆਰਮੀ ਬਹੁਤ ਜਵਾਬ ਦੇ ਰਹੀ ਆ ਉਹਨਾਂ ਨੂੰ ਆਪਣੀ ਆਰਮੀ ਬਹੁਤ ਅਗਰੀਆ ਜਿਹੜੀ ਹਵਾ ਦੇ ਵਿੱਚ ਹੀ ਉਹਨਾਂ ਨੂੰ ਬਲਾਸਟ ਕਰ ਰਹੀ ਆ ਆਪਣੇ ਕੋਈ ਅਜਿਹੇ ਸਿਸਟਮ ਹੈਗੇ ਆ ਆਪਾਂ ਨੂੰ ਇੰਨੀ ਖਰਾਉਂਦੀ ਜਰੂਰਤ ਵੀ ਨਹੀਂ ਆ ਆਪਾਂ ਬਹੁਤ ਤੱਕ ਭਰਾ ਜੀਏ ਘਰੋਂ ਨਾ ਬਾਹਰ ਜਾਈਏ ਘਰੋਂ ਉਦੋਂ ਬਾਹਰ ਜਾਓ ਜਦੋਂ ਆਪਾਂ ਨੂੰ ਜਰੂਰਤ ਆ ਇਹ ਨਹੀਂ ਆਪਾਂ ਉਦੋਂ ਹੀ ਕਦੀ ਸੈਰ ਨੂੰ ਚਲ ਗਏ ਕਦੀ ਅਨੁਚਲ ਗਏ ਜੀ ਉਹਦੇ ਤੋਂ ਥੋੜਾ ਆਪਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹਾਂਜੀ ਅਜਰ ਜਿਹੜਾ ਮ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਜੋ ਹਦਾਇਤਾਂ ਦਿੱਤੀਆਂ ਗਈਆਂ ਕੁਝ ਹਦਾਇਤਾਂ ਇਹੋ ਜਿਹੀਆਂ ਦਿੱਤੀਆਂ ਗਈਆਂ ਕਿ ਜਿਹੜੀ ਸਰਕਾਰ ਜਿਹੜੀ ਖੁਦ ਹੀ ਉਹਤੇ ਅਮਲ ਨਹੀਂ ਕਰਦੀ ਜਿਵੇਂ ਲਾਈਟਾਂ ਨਹੀਂ ਹੋ ਗਈ ਜਿਵੇਂ ਸੋਲਰ ਲਾਈਟਾਂ ਨਹੀਂ ਹੋ ਗਈ ਉਹ ਨਾਂ ਹੀ ਪਿੰਡਾਂ ਦੇ ਵਿੱਚ ਕੋਈ ਅਨਾਉਂਸਮੈਂਟ ਕਰਦੀ ਹੈ ਉਹ ਕਿਸੇ ਵੱਲੇ ਵੀ ਕੋਈ ਵੱਡੀ ਘਟਨਾ ਕਰਦੀ ਹੈ ਤੇ ਦੇਖੋ ਮੈਂ ਸਭ ਤੋਂ ਪਹਿਲਾਂ ਨਾ ਜੀ ਮੈਂ ਇੱਕ ਗੱਲ ਨੂੰ ਸਾਨੂੰ ਜਰੂਰ ਇਸ ਗੱਲ ਦੀ ਸਮਝ ਰੱਖਣੀ ਚਾਹੀਦੀ ਔਰ ਇਸ ਗੱਲ ਤੇ ਸਾਨੂੰ ਪੰਜਾਬ ਦੇ ਲੋਕਾਂ ਦਾ ਮੈਂ ਸਮਝਦਾ ਧੰਨਵਾਦ ਵੀ ਕਰਨਾ ਚਾਹੀਦਾ ਕਿ ਜਦ ਵੀ ਜੰਗਾਂ ਹੁੰਦੀਆਂ ਨੇ ਹਮੇਸ਼ਾ ਦੇਸ਼ ਦੇ ਨਾਲ ਸਭ ਤੋਂ ਪਹਿਲਾ ਲਾਈਨ ਆਫ ਡਿਫੈਂਸ ਫੌਜੀ ਵੀਰਾਂ ਦੇ ਨਾਲ ਪੰਜਾਬੀ ਖਲੋਂਦੇ ਔਰ ਜਿੰਨੀਆਂ ਵੀ ਜੰਗਾਂ ਹੋਈਆਂ ਨੇ ਪੰਜਾਬ ਦਾ ਉਹਦਾ ਹਮੇਸ਼ਾ ਹੀ ਨੁਕਸਾਨ ਹੋਇਆ ਮਗਰ ਪੰਜਾਬ ਦੇ ਬਹਾਦਰ ਸਪੂਤਾ ਨੇ ਖੜੇ ਮੱਥੇ ਇਸ ਜੰਗ ਨੂੰ ਜਿੱਥੇ ਇਹ ਸਵੀਕਾਰ ਕੀਤਾ ਉੱਥੇ ਦੇਸ਼ ਵਾਸਤੇ ਲੜੇ ਵੀ ਔਰ ਮੋਢੇ ਨਾਲ ਮੋਢਾ ਮਲਾ ਕੇ ਫੌਜ ਨਾਲ ਲੜਿਆ ਇਸ ਲਈ ਪੰਜਾਬੀ ਆਪਦੀ ਫਰਜ਼ ਦੀ ਅਦਾਕੀ ਦੇਸ਼ ਪ੍ਰਤੀ ਔਰ ਖਾਸ ਤੌਰ ਤੇ ਜਿਹੜੇ ਬਾਰਡਰ ਦੇ ਇਲਾਕੇ ਆ ਸ੍ਰੀ ਅਮਰitsar ਸਾਹਿਬ ਤਰਨਤਾਰਨ ਸਾਹਿਬ ਗੁਰਦਾਸਪੁਰ ਪਠਾਨਕੋਟ ਇਹ ਬਹਾਦਰ ਜਾਨਵਾਜ ਲੋਕ ਨੇ ਆਪਦੀ ਜਾਨੀ ਮਾਲੀ ਨੁਕਸਾਨ ਕਰਾਉਣ ਦੇ ਬਾਵਜੂਦ ਵੀ ਇਹ ਦੇਸ਼ ਨਾਲ ਖਲੋਤੇ ਇਸ ਲਈ ਸਭ ਤੋਂ ਪਹਿਲਾ ਮੈਸੇਜ ਤਾਂ ਪਾਕਿਸਤਾਨ ਨੂੰ ਹੈ ਔਰ ਪਾਕਿਸਤਾਨ ਆਰਮੀ ਨੂੰ ਹੈ ਕਿ ਜੇ ਮੇਰਾ ਪੈਨ ਦੁੱਦੋਗੇ ਆ ਮੈਂ ਬਾਹਰ ਕੇ ਡੰਡਿਆ ਹੀ ਉੱਤੋਂ ਡਿੱਗਾ ਹੀ ਬੰਬ ਕਿੰਨੇ ਵਜੇ ਦੀ ਗੱਲ ਆ ਇਹ 8:00 ਵਜੇ ਹੋਰ ਕੌਣ-ਕੌਣ ਸੀ ਤੇਰੇ ਨਾਲ ਮੈਂ ਕੱਲਾ ਸੀ ਇੱਥੇ ਅੱਛਾ ਤੂੰ ਇੱਥੇ ਸੀ ਹਾਂਜੀ ਤੇ ਉੱਥੇ ਡਿੱਗਦਾ ਹਾਂਜੀ ਚੰਗਿਆੜੇ ਇਧਰੋਂ ਗਿਆ ਹੀ ਅੱਛਾ ਅਬ ਬੱਚਾ ਜੀ ਨਿਕਾ ਜਾ ਕੀ ਨੋ ਤੇਰਾ ਆਪਦਾ ਨਾਮ ਦੱਸ ਅਵੀਰਾਜ ਅਵੀਰਾਜ ਕਿਹੜੀ ਕਲਾਸ ਚ ਫਿਫਥ ਫਿਫਥ ਕਲਾਸ ਚ ਹੈ ਜੀ ਜਦੋਂ ਇਹ ਬਾਹਰ ਖੇਡਣ ਗਿਆ ਸੀ ਮੈਂ ਤਦੇ ਕਹਿ ਰਿਹਾ ਕਿ ਆ ਘਰਦਾਲਿਆਂ ਦਾ ਪਰਿਵਾਰ ਦਾ ਬਹੁਤ ਬਾਲਬਾਲ ਬੱਚੇ ਆ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਕਿ ਸਾਰੇ ਪਰਿਵਾਰ ਸੁਰੱਖਿਅਤ ਆ ਬੱਚਾ ਹੈ ਮਗਰ ਅਸਲੀ ਹਾਲਾਤ ਕੀ ਹੈ ਜੰਗ ਦੇ ਬਣੇ ਔਰ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਉਦੋ ਕੇ ਖੁਰਦੋ ਤੋ ਕੇ ਕਲਾਪ ਪਿੰਡ ਜਿਹੜੇ ਨੇ ਬਾਰਡਰ ਤੋਂ 50 ਕਿਲੋਮੀਟਰ ਘੱਟੋਂ ਘੱਟ ਅੰਦਰ ਹੋਣੇ ਜੇ ਸਿੱਧੇ ਵੀ ਆਉ। ਇੰਨਾ ਤਾਂ ਹੋਣਾ ਜੀ ਬਾਰਡਰ ਤੋਂ ਹੋਣਾ ਜੀ ਘੱਟੋਂ ਘੱਟ। ਇਤੋਂ ਬਾਅਦ ਦੀ ਹੋਣਾ ਘੱਟ ਨਹੀਂ ਹੋਣਾ ਜੇ ਸੜਕਾਂ ਰਹੀਆਂ ਹੋ ਤਾਂ ਬਹੁਤ ਲੰਮਾ ਪੈ ਜਾਂਦਾ ਮਗਰ ਸਿੱਧਾ ਰਸਤਾ 40-50 ਕਿਲੋਮੀਟਰ ਦਾ ਇੱਥੇ ਤੱਕ ਬਾਮਾ ਦੀ ਗੋਲੇਵਾਰੀ ਹੋਦੀ। ਇਹ ਕਹਿੰਦੇ ਕਾਜੀ ਕੋਲ ਤੇ ਕਰਨਾ ਉਹ ਹਾਂ ਵੀ ਲੱਗੇ ਜੀ ਤੇ ਉਹ ਰੋਡ ਦਾ ਚੌਕ ਤੋਂ ਬੰਦੇ ਤਾਂ ਹੀ ਕੋਲ ਤੇ ਜੇ ਆਉਣਗੇ ਜੀ ਐ ਕਿੰਨਾ ਦੇਖੋ ਲੱਖ ਰੁਪਏ 50 ਸੈਂਟ ਦੇ ਆ ਜਾਂਦੇ ਛੋਟੇ ਨੇ ਕਿੰਨਾ ਦੇ ਇਹ ਸਾਢੇ 8 ਹੋਏ ਤੇ ਗੱਲ ਲੱਗਦੀ